ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਸਾਰੇ ਪੱਤਰਕਾਰ ਭਰਾਵਾਂ ਦਾ ਭੈਣਾਂ ਦਾ ਤੇ ਮੇਰੇ ਨਾਲ ਮਾਨ ਸਾਹਿਬ ਪ੍ਰਧਾਨ ਸ਼ਰਮਣੀ ਕਾਲਜ ਦਾ ਮੁਸਤਫਾ ਯਕੂਬ ਸਾਹਿਬ ਨੇ ਗੁਰਨਾਥ ਸਿੰਘ ਜੀ ਨੇ ਅ ਪ੍ਰਵਿੰਦਰ ਸਿੰਘ ਬਾਲਿਆੜੀ ਜੀ ਪ੍ਰਿੰਦਰ ਸਿੰਘ ਬਿੱਟੂ ਬਰੰਡੇ ਤੋਂ ਕੋਟਲੀ ਸਾਹਿਬ ਬੈਠੇ ਨੇ ਹਾਂ ਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਇਲੈਕਸ਼ਨ ਹੋਣ ਜਾ ਰਹੇ ਨੇ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਦੋਸਤੋ ਪੂਰੇ ਭਾਰਤ ਦੇ ਵਿੱਚ ਸਾਰੀਆਂ ਪਾਰਟੀਆਂ ਦਾ ਪੂਰਾ ਜੋਰ ਲੱਗਿਆ ਹੋਇਆ ਹੈ ਚੋਣ ਪ੍ਰਚਾਰ ਤੇ ਉਥੇ ਦੋਸਤੋ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਵੀ ਐਲਾਨ ਰਹੀਆਂ ਨੇ ਜਿਵੇਂ ਦੋਸਤੋ ਆਪਾਂ ਜਾਣਦੇ ਹਾਂ ਕਿ ਪਹਿਲਾਂ ਇਹ ਲੱਗ ਰਿਹਾ ਸੀ ਕਿ ਲੱਖਾ ਸਦਾਨਾ ਬਠਿੰਡੇ ਤੋਂ ਆਜ਼ਾਦ ਚੋਣ ਲੜੇਗਾ ਹੁਣ ਦੋਸਤੋ ਲੱਖਾ ਸਦਾਨਾ ਵੀ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬਠਿੰਡਾ ਤੋਂ ਚੋਣ ਲੜੇਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਦੋਸਤੋ ਲੱਖਾ ਸੁਧਾਨਾ ਨੂੰ ਬਠਿੰਡਾ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਉੱਥੇ ਦੋਸਤੋ ਲੱਖਾ ਸੁਧਾਨਾ ਅਤੇ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਦੇ ਮੈਂਬਰਾਂ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ। ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਸਾਰੇ ਪੱਤਰਕਾਰ ਭਰਾਵਾਂ ਦਾ ਭੈਣਾਂ ਦਾ ਤੇ ਮੇਰੇ ਨਾਲ ਮਾਨ ਸਾਹਿਬ ਪ੍ਰਧਾਨ ਸ਼ਰਮਣੇ ਕਲਤਰਾ ਮੁਸਤਫਾ ਜੱਕੂ ਸਾਹਿਬ ਨੇ ਗੁਰਨਾਥ ਸਿੰਘ ਜੀ ਨੇ ਪ੍ਰਵਿੰਦਰ ਸਿੰਘ ਵੜਿਆਲੀ ਜੀ ਰਜਿੰਦਰ ਸਿੰਘ ਬਿੱਟੂ ਬਠਿੰਡਾ ਤੋਂ ਕੋਟਲੀ ਸਾਹਿਬ ਬੈਠੇ ਨੇ ਸੋ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਜਿਹੜੇ ਸਾਡੇ ਮੁੱਦੇ ਨੇ ਘੱਟ ਗਿਣਤੀਆਂ ਦੇ ਹੋਣ ਜਾਂ ਸਿੱਖਾਂ ਦੇ ਹੋਣ ਜਾਂ ਪੰਜਾਬ ਦੇ ਮੁੱਦੇ ਹੋਣ ਗਰੀਬਾਂ ਦੇ ਮੁੱਦੇ ਹੋਣ ਕਿਸਾਨਾਂ ਦੇ ਹੋਣ ਕਪਾਲੀਆਂ ਦੇ ਹੋਣ ਜੋ ਵੀ ਮੁੱਦੇ ਨੇ ਪੰਜਾਬ ਦੇ ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਇਸ ਤਰ੍ਹਾਂ ਮਾਨ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਬਾਵਾ ਚੱਕਦੇ ਆ ਰਹੇ ਸੋ ਅਸੀਂ ਪੰਜਾਬ ਪੱਧਰ ਦੇ ਵਿੱਚ ਲੜਾਈ ਲੜਦੇ ਹਾਂ। ਮਾਉਂਡ ਦੇ ਵਿੱਚ ਮੈਂ ਪੰਜਾਬ ਕੌਮ ਦੇ ਉੱਤੇ ਚੋਣ ਲੜੀ ਸੀ। 29 ਹਜ਼ਾਰ ਦੇ ਕਰੀਬ ਉਦੋਂ ਵੋਟ ਪਈ ਸੀ। ਅ ਇਹਦਾ ਸਥਾਪਿਤ ਧਿਰਾਂ ਸੀਗੀਆਂ ਸ਼੍ਰੋਮਣੀ ਕਾਲੀ ਦਾ ਬਾਦਲ ਜਾਂ ਕਾਂਗਰਸ ਕੁ ਵੀ ਹਜ਼ਾਰ ਤੇ ਜਾਂ 15 ਦੇ ਰਹਿ ਗਏ ਸੀਗੇ। ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਸੀ ਲੋਕਾਂ ਨੇ। ਅੱਜ ਵੀ ਸਾਡੇ ਉਹੀ ਮੁੱਦੇ ਨੇ। ਉਸੇ ਦੀ ਲੜਦੇ ਹਾਂ। ਹਾਲਾਂਕਿ ਅੱਜ ਵੀ ਬਹੁਤ ਤਰ੍ਹਾਂ ਇਸ ਨਾਲ ਹੈ ਜਿਹੜੀਆਂ ਚਾਰ ਸਫਰੋਂ ਦੋਨੇ ਹੱਥੀਂ ਜੋਰ ਲਾਉਂਦੀਆਂ ਸੀ ਕਿ ਤੁਸੀਂ ਸਾਡੇ ਨਾਲ ਹੱਥ ਮਿਲਾਓ ਸਾਡੀ ਪਾਰਟੀ ਨੂੰ ਨਾਲ ਲੈ ਸਕਦੇ ਆ ਮਖਰ ਨਹੀਂ ਤੁਸੀਂ ਹਮੇਸ਼ਾ ਔਧਿਆਂ ਦੀ ਪ੍ਰਾਪਤੀ ਲਈ ਜਾਂ ਸਿਆਸੀ ਲਾਹਾ ਲੈਣ ਲਈ ਜਾਂ ਫਿਰ ਆਰਥਿਕ ਲਾਹਾ ਲੈਣ ਦੇ ਲਈ ਪੰਜਾਬ ਦੇ ਹੱਕ ਵਿੱਚ ਸਾਡੇ ਮੁੱਦੇ ਜ਼ਗ੍ਹਾਕਰ ਉਹੀ ਨੇ ਜਿਹੜੇ ਜਿੱਦਰ ਨੂੰ ਪੰਜਾਬ ਹੁਣ ਵੱਧ ਲਿਆ ਇਹ ਬੜਾ ਸੋਚਣ ਦਾ ਵਿਸ਼ਾ ਹੈ ਬੜਾ ਚਿੰਤਾ ਦਾ ਵਿਸ਼ਾ ਕਿ ਇਸ ਤਰੀਕੇ ਨਾਲ ਮਾਨਸਾਹ ਨੇ ਵੀ ਲਗਾਤਾਰ ਇਹ ਵਾਜਬ ਬਲੰਦ ਕੀਤੀ ਪਾਰਲੀਮੈਂਟ ਦੇ ਵਿੱਚ ਵੀ ਬਾਹਰ ਵੀ ਕਿ ਸਾਡੇ ਜਿਹੜੇ ਬਾਡਰ ਖੁੱਲਣੇ ਚਾਹੀਦੇ ਚਾਹੇ ਉਹ ਸਰਹਿਆਲਾ ਬਾਡਰ ਹੋਵੇ ਪ੍ਰੇਪੁਰ ਦਾ ਚਾਹੇ ਵਾਗਾ ਬਾਡਰ ਹੋਵੇ ਅਸੀਂ ਉਹਨਾਂ ਬਾਡਰਾਂ ਦਾ ਨਹੀਂ ਕੱਲਾ ਵਪਾਰ ਨਹੀਂ ਚਾਹੁੰਦੇ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪੰਜਾਬ ਦੇ ਜਾਂ ਭਾਰਤ ਦੇ ਸਿੱਖ ਨੇ ਜਾਂ ਹਿੰਦੂ ਨੇ ਜਿਨ੍ਹਾਂ ਦੇ ਧਾਰਮਿਕ ਸਥਾਨ ਜਿਹੜੇ ਪਾਕਿਸਤਾਨ ਵਿੱਚ ਰਹਿ ਗਏ ਆ ਉਹਨਾਂ ਦੇ ਲਈ ਉਹ ਦਰਸ਼ਨ ਕਰ ਸਕਣ ਉਧਰ ਦੇ ਜਿਹੜੇ ਮੁਸਲਮਾਨ ਨੇ ਸਾਡੇ ਭਰਾ ਨੇ ਜਿੰਨੇ ਵੀ ਉਹਨਾਂ ਦੇ ਇੱਧਰ ਧਾਰਮਿਕ ਸਥਾਨ ਉਹਨਾਂ ਦੇ ਦਰਸ਼ਨ ਕਰਨਾ ਸਕਣ ਸਾਡੇ ਬਹੁਤ ਪ੍ਰਾਤਨ ਜਿਹੜੇ ਸਾਡੇ ਲੋਕ ਨੇ ਅੱਜ ਵੀ ਉਹ ਯਾਦਾਂ ਜੁੜੀਆਂ ਹੋਈਆਂ ਨੇ ਜਿਹੜੇ ਬਜ਼ੁਰਗ ਜਾਂਦੇ ਆ ਆਪਣੇ ਪੁਰਾਣੇ ਘਰਾਂ ਦੇਖਣਾ ਚਾਹੁੰਦੇ ਆ ਉਧਰ ਉੱਤਰ ਕੇ ਆਏ ਉਹ ਇੱਧਰ ਆਉਣਾ ਚਾਹੁੰਦੇ ਆ ਇਹ ਖੁੱਲਣਾ ਚਾਹੀਦਾ ਇਸ ਤੋਂ ਲੱਗਦਾ ਸੀ ਜਿਹੜੀ ਮੈਂ ਗੱਲ ਖੋਰ ਕਰ ਰਿਹਾ ਕਿ ਪੰਜਾਬ ਦੀ ਸਿੱਧੀ ਬੜੀ ਗੰਭੀਰ ਬਣਦੀ ਜਾਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਗੈਰ ਪੰਜਾਬੀ ਨੇ ਉਹ ਲਗਾਤਾਰ ਆ ਕੇ ਪੰਜਾਬ ਦੇ ਉੱਤੇ ਨੌਕਰੀਆਂ ਹੋਣ ਸਾਡੇ ਜਿਹੜੇ ਗਰੀਬ ਮਜ਼ਦੂਰ ਨੇ ਉਹਨਾਂ ਦਾ ਰਜਗਾਰ ਹੋਵੇ ਉਹਨੂੰ ਲਗਾਤਾਰ ਖੋਹਿਆ ਜਾਂਦਾ ਚਾਹੇ ਸਾਡੀ ਪੰਜਾਬ ਦੀ ਤਰੱਕੀ ਹੋਵੇ ਉਹਤੇ ਵੀ ਲਗਾਤਾਰ ਗੈਰ ਪੰਜਾਬੀਆਂ ਦੇ ਕਬਜ਼ੇ ਹੋਵੇ ਅਸੀਂ ਕਹਿੰਦੇ ਆ ਕਿ ਇਹ ਕੋ ਨੀਤੀ ਬਣਨੀ ਚਾਹੀਦੀ ਇਸ ਤਰ੍ਹਾਂ ਹਿਮਾਚਲ ਦੇ ਵਿੱਚ ਵੀ ਦੇਖੋ ਹਿਮਾਚਲ ਦੇ ਅੰਦਰ ਬੋਨਫਾਈਡ ਇੱਕ ਸਰਟੀਫਿਕੇਟ ਲਾਗੂ ਹੁੰਦਾ ਉਹਦੇ ਤਹਿਤ ਹੀ ਉਥੇ ਜਿਹੜਾ ਅਪਲਾਈ ਕਰ ਸਕਦੇ ਨੇ ਉਹ ਸਰਕਾਰੀ ਨਾਗਰਿਕ ਕੋਈ ਜ਼ਮੀਨ ਨਹੀਂ ਲੈ ਸਕਦਾ ਬਾਹਰਲਾ ਬੰਦਾ ਜਾ ਕੇ ਉੱਥੇ ਇਸ ਤਰ੍ਹਾਂ ਦੀ ਜਿਹੜੇ ਨੀਤੀਆਂ ਬਣਾਈਆਂ ਹੋਣਗੀਆਂ ਜੰਮੂ ਕਸ਼ਮੀਰ ਦੇ ਅੰਦਰ ਨਾਗਾ ਲੈਂਡ ਦੇ ਅੰਦਰ ਪੁਤਰਾਖੰਡ ਦੇ ਵਿੱਚ ਆਪਾਂ ਰਾਸਥਾਨ ਵਿੱਚ ਵੀ ਦੇਖਦੇ ਹਾਂ ਰਾਸਤਾਂ ਦੇ ਵਿੱਚ ਕੋਈ ਬਾਹਰ ਨਾ ਬੰਦਾ ਕਿ ਜਮੀਨ ਨਹੀਂ ਦੱਸ ਸਕਦਾ ਪਰ ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਆ ਜਿਹੜੀ ਪੰਜਾਬ ਦੀ ਭੂਗੋਲ ਸਥਿਤੀ ਆ ਉਹ ਲਗਾਤਾਰ ਬਦਲ ਰਹੀ ਹੈ ਤੇ ਗੈਰ ਪੰਜਾਬੀ ਪੰਜਾਬ ਦੇ ਉੱਤੇ ਕਾਬਜ਼ ਹੋ ਰਹੇ ਨੇ ਇਹਦੇ ਲਈ ਵੀ ਬਹੁ ਨੀਤੀਆਂ ਠੋਸ ਦੂਜੇ ਸੂਬਿਆਂ ਦੀ ਤਰ੍ਹਾਂ ਪੰਜਾਬ ਦੇ ਅੰਦਰ ਵੰਡੀਆਂ ਚਾਹੀਦੀਆਂ ਮੈਂ ਇਨ੍ਹਾਂ ਮੁੱਦਿਆਂ ਨੂੰ ਲੈ ਕੇ ਹੀ ਪੰਜਾਬ ਦੇ ਰਹਿ ਚੁੱਕੇ ਦੋ ਸਾਬਕਾ ਮੁੱਖ ਮੰਤਰੀ ਕੈਪਟਨ ਸਾਬ ਚੰਨੀ ਸਾ ਉਹਨਾਂ ਨੂੰ ਮਿਲਿਆ ਉਸ ਸਮੇਂ ਉਹ ਉੱਧਾ ਮੰਤਰੀ ਸੀ ਭਾਤਵਾਨ ਜੀ ਨੂੰ ਮਿਲਿਆ ਕਿ ਇਹ ਨੀਤੀਆਂ ਸਾਨੂੰ ਬਣਾਉਣੀ ਚਾਹੀਦੀਆਂ ਉਹਦੇ ਨਾਲ ਸਾਡੇ ਪੰਜਾਬੀ ਨੌਜਵਾਨ ਤਾਂ ਅੱਜ ਵੀ ਤੁਸੀਂ ਦੇਖ ਰਹੇ ਹੋ ਟੈਂਕੀਆਂ ਦੇ ਜਿਹੜੇ ਬੈਠੇ ਐ ਬੇਰਜਗਰੀ ਨਹੀਂ ਐ ਸੜਕਾਂ ਤੇ ਆ ਅੱਜ ਵੀ 2016 ਦੀ ਬੇਟਣ ਵਾਲੀ ਕੁੜੀ ਅੱਜ 1.5 ਮਹੀਨਾ ਹੋ ਗਿਆ ਸਰੂਰ ਬੈਠੀ ਐ ਟੈਂਕੀ ਦੇ ਤੇ ਜਿਸਨੇ ਜਾ ਕੇ ਬਾਤ ਨਹੀਂ ਕੀਤੀ ਕਿਸੇ ਸਮੇ ਰਮੇਂਦਰ ਕੇਜਰੀਵਾਲ ਜੀ ਆ ਕੇ ਅੱਛੇ ਕਹਿੰਦੇ ਹੁੰਦੇ ਸੀ ਕਿ ਤੂੰ ਸਾਡੀ ਭੈਣ ਆ ਤੂੰ ਥੱਲੇ ਉਤਰੋ ਅਧਿਰਜ ਘਾਰ ਦੇਵਾਂਗੇ ਸਾਨੂੰ ਸਾਡੀ ਨੌਜਵਾਨੀ ਨੂੰ ਠੱਕੇ ਖਾਣੇ ਪੈ ਰਹੇ ਆ ਡਾਂਗਾ ਖਾਣੀਆਂ ਪੈ ਰਹੀਆਂ ਟੈਂਕੀਆਂ ਤੇ ਚੜਨਾ ਪੈ ਰਿਆ ਪਰ ਬਾਹਰਲੇ ਬੰਦੇ ਲਿਆ ਕੇ ਇੱਥੇ ਘੱਟੋ ਘੱਟ 50% ਤੋਂ ਉੱਪਰ ਦੇ ਬੰਦੇ ਪਿੱਛੇ ਇਹਨਾਂ ਨੇ ਜਿਹੜੀਆਂ ਪੋਸਟਾਂ ਕੱਢੀਆਂ ਵੈਟ ਇਨਸਪੈਕਟਰ ਰੱਖੇ ਨੇ ਵਾਟਰ ਸਪਲਾਈ ਵਿੱਚ ਰੱਖੇ ਨੇ ਹੋਰ ਕਈ ਧਾਰਿਆਂ ਦੇ ਵਿੱਚ ਮਹਿਕਮਿਆਂ ਦੇ ਬੰਦੇ ਰੱਖੇ ਗਏ ਨੇ ਇਹਨੇ 50 ਫੀਸਦੀ ਤੋਂ ਜ਼ਿਆਦਾ ਬਾਹਰਲੇ ਸੁਪੇਰਾਂ ਦੇ ਬੰਦੇ ਆ ਗਏ ਉਨ੍ਹਾਂ ਲਈ ਕੋਈ ਸ਼ਰਤ ਨਹੀਂ ਹੈਗੀ ਇੱਕ ਬੜਾ ਸੌਖਾ ਆ ਕੰਮ ਕਰਦਾ ਕਿ ਤੁਸੀਂ ਪੰਜਾਬੀ ਦਾ ਇੱਕ ਪੇਪਰ ਪਾਸ ਕਰਨਾ ਕੁਝ ਬੜੇ ਸੌਖੇ ਸਵਾਲ ਪੁੱਛੇ ਜਾਂਦੇ ਨੇ ਜਿਹਦੇ ਤਹਿਤ ਲਗਾਤਾਰ ਉਹ ਸਾਡੇ ਰੁਜ਼ਗਾਰ ਦੇ ਉੱਤੇ ਸਾਡੀਆਂ ਨੌਕਰੀਆਂ ਦੇ ਉੱਤੇ ਕਾਜ ਹੋਵੇ ਇਹ ਨੀਤੀ ਜ਼ਰੂਰ ਬਣਨੀ ਚਾਹੀਦੀ ਤੀਜੀ ਗੱਲ ਆਪਾਂ ਦੇਖ ਰਹੇ ਹਾਂ ਕਿ ਜਿੰਨੇ ਸੰਗਤ ਲੱਗੇ ਆ ਪੰਜਾਬ ਦੇ ਵਿੱਚ ਜਿੰਨੇ ਕਾਰਖਾਨੇ ਲੱਗੇ ਆ ਪੰਜਾਬ ਵਿੱਚ ਉਹ ਸਾਰੇ ਕਾਰਖਾਨਿਆਂ ਨੇ ਸਾਡੇ ਧਰਤੀ ਹੇਠਲਾ ਪਾਣੀ ਨੂੰ ਜ਼ਹਿਰ ਬਣਾਤਾ دریاਵਾਂ ਦਾ ਪਾਣੀ ਜ਼ਹਿਰ ਬਣਾਤਾ ਹਵਾ ਸਾਡੀ ਦੁਸ਼ਤ ਕਰਦੀ ਧਰਤੀ ਸਾਡੀ ਜ਼ਹਿਰੀਲੀ ਕਰਦੀ ਇਹਦੇ ਲਈ ਕੋਈ ਨਿੱਤ ਕੋਈ ਹੈ ਨਹੀਂ ਹਰ ਸਰਕਾਰ ਵੋਟਾਂ ਤੋਂ ਪਹਿਲਾਂ ਇਹ ਰੌਲਾ ਪਾਉਂਦੀ ਹੈ ਹੁਣ ਤਾਂ ਵੈਸੇ ਵੋਟਾਂ ਨਾਲ ਪਹਿਲਾਂ ਰੌਲਾ ਪਾਉਣਾ ਹੀ ਛੱਡ ਗਏ ਹੁਣ ਤਾਂ ਇਹ ਚੋਣ ਮੈਨੀਫੈਸਟੋ ਦੇ ਵਿੱਚ ਗੱਲ ਹੀ ਨਹੀਂ ਆਉਂਦੀ ਰੱਖਦੇ ਨਹੀਂ ਮੁੱਦਾ ਚੋਣ ਮੈਨੀਫੈਸਟੋ ਦਾ ਹਿੱਸੇ ਨਹੀਂ ਬਣਦਾ ਕਿ ਜਿੰਨਾ ਜ਼ਹਿਰ ਤੁਹਾਨੂੰ ਲੁਧਿਆਣਾ ਦੇ ਵਿੱਚ ਦੇਖੋਗੇ ਹਜ਼ਾਰਾਂ ਜਿਹੜੀ ਡਾਇਰ ਫੈਕਟਰੀ ਹੈ ਸਾਪਰ ਨੂੰ ਕਿੰਨਾ ਜਾਰੀਲਾ ਕਰਤਾ ਜਿੰਨਾ ਹੋਰ ਫਰੋਹੇਪੁਰ ਫਾਜ਼ਿਲਕਾ ਦਾ ਏਰੀਆ ਫਿਰਕੋਟ ਮੋਗੇ ਦਾ ਏਰੀਆ ਤਕੀਲ ਕੈਨਸਲ ਹੋ ਗਿਆ ਪਾਣੀ ਸਾਡਾ ਦਿਨੋ ਦਿਨ ਜਿਹੜਾ ਥੱਲੇ ਜਾ ਰਿਹਾ ਪੱਧਰ ਪਾਣੀ ਦਾ ਇਹ ਬੜਾ ਚਿੰਤਾ ਦਾ ਵਿਸ਼ਾ ਇਥੇ ਕੋਈ ਇਸ ਮੁੱਦੇ ਤੇ ਨੂੰ ਗੱਲ ਕਰਦੇ ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਸਾਡੀਆਂ ਸਰਕਾਰਾਂ ਤੋਂ ਹੀ ਦੇਖੋ ਕਿ ਕੈਪਟਨ ਸਾਹਿਬ ਨੇ ਤੇ ਉੱਟਾ ਸਾਹਿਬ ਬੜੇ ਤਸੋਂ ਕਰਦੀ ਸੀ ਕਿ ਚਾਰਾਂ ਹਫ਼ਤਿਆਂ ਦੇ ਵਿੱਚ ਅਸੀਂ ਕੰਮ ਕਰ ਦਿਆਂਗੇ ਪਰ ਅੱਜ ਅਸੀਂ ਜਾਣਦੇ ਹਾਂ ਪਿੰਡਾਂ ਦੇ ਵਿੱਚ ਮਾਵਾਂ ਬਿਲਕੁਲ ਦੀਆਂ ਤਾਂ ਮਾਰਦੀਆਂ ਇਹ ਸਾਡੇ ਜਵਾਨਾਂ 'ਤੇ ਬਚਾ ਲੋ ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਆ 14 15 ਦੇ ਅੰਕੜੇ ਨੇ ਰੋਜ਼ ਕੀਟਾ ਲਾ ਕੇ ਮਰਦੇ ਆ ਨੌਜਵਾਨ ਸਾਡੇ ਉਹ ਕਹਿੰਦੇ ਕੀ ਕਰਨਾ ਅਸੀਂ ਗਲੀਆਂ ਨਾਲੀਆਂ ਤੋਂ ਅਸੀਂ ਹੋਰ ਕੰਮਾਂ ਕਾਲਾਂ ਤੋਂ ਛਪਣਾ ਟੋਟਿਆ ਸਾਡੇ ਜਵਾਨ ਕੀ ਬਚਾ ਲੋ ਇੰਨੇ ਬਹੁਤ ਸੋ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਇਹ ਇਹ ਕਹਿੰਦੇ ਜੀ ਨਸ਼ਾ ਹੈ ਨਾ ਕਿ ਇੱਥੇ ਕੋਈ ਕਾਬੂ ਪਾਉਣਾ ਬੜਾ ਮੁਸ਼ਕਲ ਹੈ ਪੁੱਛਣਾ ਚਾਹੁੰਦੇ ਜਿਹੜੀਆਂ ਨੇ ਸਰਕਾਰਾਂ ਇੱਥੇ ਅੱਜ ਚਾਹੇ ਉਹ ਬਾਦਸ਼ਾਹ ਹੋਣ ਤੇ ਬਾਦਸ਼ਾਹ ਸਮਰਥ ਹੋਣ ਚਾਹੇ ਕਾਮੇਸੀ ਹੋਣ ਉਹਨਾਂ ਨੇ ਵੀ ਸਰਕਾਰਾਂ ਲਈਆਂ ਉਹਨਾਂ ਦੇ ਵੇਲੇ ਵੀ ਇੰਨ ਨਜਾ ਚੱਟਾਂ ਜਿਹੜਾ ਵਿਕਿਆ ਅੱਜ ਵੀ ਉਸ ਤਰੀਕੇ ਚੱਲ ਗਿਆ ਇੱਕ ਤੋਂ ਗੱਲ ਸਮ ਸਵਾਲ ਦਾ ਜਵਾਬ ਦੇ ਦੇ ਇਥੋਂ ਦੇ ਸਰਕਾਰਾਂ ਇਥੋਂ ਦਾ ਪ੍ਰਸ਼ਾਸਨ ਕਿ ਜੇ ਕਰੋਨਾ ਕਰੋਨਾ ਕਾਲ ਦੇ ਵਿੱਚ ਕਰੋਨੇ ਦੇ ਸਮੇਂ ਦੇ ਵਿੱਚ ਤਿੰਨ ਸਵਾ ਤਿੰਨ ਕਰੋੜ ਬੰਦੇ ਨੂੰ ਇੱਕ ਕਿੰਨੀ ਨਾ ਘਰ ਤੋਂ ਨਿਕਲ ਦਿੱਤਾ ਕੋਈ ਬੰਦਾ ਬਾਗ ਚਾਗੇ ਨਹੀਂ ਸੀ ਕੱਢਦਾ ਸਫਤਾਂ ਦੇ ਵਿੱਚ ਕੋ ਬਾਬੇ ਤਾਂ ਨਹੀਂ ਜਿਖੜਦੇ ਸੜਕਾਂ ਦੇ ਉੱਪਰ ਇਹ ਨਹੀਂ ਸੀ ਆਉਂਦਾ ਜੇ 1 ਮਹੀਨੇ ਦੀ ਖਰਚ ਤੈਨ ਸਵਾ ਤਿੰਨ ਕਰੋੜ ਬੰਦ ਦੇਣ ਕੋ ਨਾ ਅੱਜ ਤੇ ਗਾੜਿਆ ਕਾੜਿਆ ਜਾ ਸਕਦਾ ਚਿੱਟਾ ਵਿੱਚ ਨਾਲੇ ਕਿੰਨੇ ਕਰੋੜਿਆ ਪੂਰੇ 50 ਲੱਖ ਤੋਂ ਲੱਖ ਪੰਜਾਂ ਦਿਨਾਂ ਦਾ ਕਰਨ ਨੂੰ ਪਰ ਨਹੀਂ ਇਹ ਵੀ ਇੱਕ ਤਰੀਕੇ ਦੇ ਨਾਲ ਪੰਜਾਬ ਦੀ ਨਰੁਖੀ ਕੀਤੀ ਜਾ ਰਹੀ ਹੈ ਫਾਈਵਰ ਸੈਂਟਰ ਖਾਤਾ ਬੰਦ ਨਹੀਂ ਇਹ ਵੀ ਬੜਾ ਖਤਰੇ ਦੀ ਚਿੰਤਾ ਦੀ ਸਾਡੇ ਲਈ ਖਬਰ ਹੈ ਇਸਆਂ ਗੱਲਾਂ ਨੂੰ ਲੈ ਕੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਮੁੱਦੇ ਉੱਠਣੇ ਚਾਹੀਦੇ। ਸਾਡੀ ਰਾਜਧਾਨੀ ਚੰਡੀਗੜ੍ਹ ਬਿਲਕੁਲ ਪੰਜਾਬ ਨੂੰ ਖਤਮ ਕਰਤਾ 60-40 ਦਾ ਅਨਪਾਤ ਆ ਸਦਾ ਹਰਿਆਣੇ ਦੇ ਨਾਲ ਤੇ ਪੰਜਾਬ ਨਜ਼ਰੀ ਨਹੀਂ ਆਉਂਦਾ ਉੱਥੇ ਕਿਤੇ। ਨਾ ਨੌਕਰੀਆਂ ਚਰਚਾਰ ਚ ਨਾ ਉਹ ਵੈਸੇ ਸਾਡੀ ਬੋਲੀ ਦੇਖੋ। ਚੰਡੀਗੜ੍ਹ ਦੇ ਵਿੱਚੋਂ ਵੀ ਬਿਲਕੁਲ ਹੀ ਸਫਾਇਆ ਕਰਤਾ ਸਾਡੀ ਮਾਂ ਬੋਲੀ ਦਾ ਤੇ ਪੰਜਾਬ ਦੇ ਅੰਦਰ ਸਕੂਲਾਂ ਦੇ ਵਿੱਚ ਆਪਾਂ ਹਾਲਾਤ ਦੇਖਦੇ ਹਾਂ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਤੇ ਜੁਰਮਾਨੇ ਹੁੰਦੇ ਆ। ਜਦੋਂ ਕਿ ਮੁੱਖ ਮੰਤਰੀ ਮਾਨ ਸਾਹਿਬ ਖਣੇ ਆ ਤੇ ਇਹੀ ਗੱਲ ਕਹਿੰਦੇ ਸੀ ਕਿ ਅਸੀਂ ਪੰਜਾਬੀ ਮਾਂ ਬੋਲੀ ਦੇ ਲਾਡਲੇ ਪੁੱਤਾਂ ਸਾਨੂੰ ਬੋਲੀ ਦੇ ਸਰਤੇ ਨਾਲ ਮਾਨ ਸਨਮਾਨ ਪੂਰੀ ਦੁਨੀਆ ਚ ਮਿਲਿਆ ਤੇ ਅਸੀਂ ਜਿਹੜਾ ਵੀ ਸਕੂਲ ਕਿਸ ਤਰ੍ਹਾਂ ਦੀ ਹਰਕਤ ਕਰੂਗਾ ਦੇ ਖਿਲਾਫ ਕਾਰਵਾਈ ਹੋਵੇ ਕਿੱਚ ਕੱਟ ਵੀ ਹੋਵੇ ਧੰਮਾਂ ਦੇ ਪ੍ਰਬੰਧ ਜਿਹੜੇ ਉਹ ਸਾਡੇ ਕੇਂਦਰ ਨੇ ਖੋਲ ਕੇ ਆਪਣੇ ਕੋਲ ਕਰ ਲਈਏ ਸਾਡੇ ਕੋਲੇ ਇਸ ਗਲੇ ਲੋਕ ਸਭਾ ਤੇ ਰਾਜ ਸਭਾ ਦੇ ਜਿੰਨੇ ਹੀ ਮੈਂਬਰ ਮਾਨ ਸਾਹਿਬ ਬੱਠੇ ਆ ਇਹਨਾਂ ਨੇ ਮੁੱਦੇ ਠਾਏ ਇੱਕ ਦਾ ਪੂਰ ਹੋਣਾ ਜਿਹੜਾ ਵੀ ਸਰ ਮੁੱਦਾ ਠਾਇਆ ਹੋਣਾ ਇਹ ਬਾਕੀ ਸਾਰੇ ਮੁੱਦੋਂ ਦੀਆਂ ਪਾ ਲੈਂਦੇ ਆ ਆਪਾਂ ਦੇਖਦੇ ਆ ਵੀ ਕਿਵੇਂ ਦੱਖਣ ਭਾਰਤ ਦੇ ਵਿੱਚੋਂ ਜਿੰਨੇ MP ਆਉਂਦੇ ਨੇ ਬੰਗਾਲ ਦੇ ਕੋਈ MP ਆਉਂਦੇ ਨੇ ਉਹ ਆਪਣੇ ਸੂਬੇ ਦੀ ਗੱਲ ਆਪਣੇ ਹੱਕਾਂ ਦੀ ਗੱਲ ਆਪਣੇ ਲੋਕਾਂ ਦੀ ਗੱਲ ਆਪਣੇ ਸੱਭਿਆਚਾਰ ਦੀ ਗੱਲ ਇੱਕ ਠੋਕ ਕੇ ਕਰਦੇ ਹੁਣ ਨਿਊ ਐਜੂਕੇਸ਼ਨ ਪਾਲਿਸੀ ਆ ਗਈ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਲੈ ਕੇ ਆਈ 2020 ਉਹਦੇ ਵਿੱਚ ਦੂਜੀਆਂ ਸਾਰੀਆਂ ਬੋਲੀਆਂ ਨੂੰ ਕਿਵੇਂ ਖਤਮ ਕਰਨਾ ਸੰਸਕ੍ਰਿਤ ਨੂੰ ਕਿਵੇਂ ਇਹ ਪ੍ਰਧਾਰ ਰਹੇ ਨੇ ਸਕੂਲਾਂ ਚ ਨੂੰ ਲਾਜ਼ਮੀ ਤੌਰ ਤੇ ਵਿਸ਼ੇਸ਼ ਤੌਰ ਤੇ ਪੜਾਇਆ ਜਾਊਗਾ ਦੂਜੀਆਂ ਬੋਲੀਆਂ ਪਿੱਛੇ ਕਰਤੀਆਂ ਪੂਰੇ ਦੱਖਣ ਭਾਰਤ ਨੇ ਦਾ ਵਿਰੋਧ ਕੀਤਾ ਕਿ ਅਸੀਂ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਇਹ ਲਾਗੂ ਨਹੀਂ ਕਰਨੀ ਇਹਦਾ ਵਿਰੋਧ ਕਰਾਂ ਪਰ ਪੰਜਾਬ ਸਰਕਾਰ ਨੇ ਲਾਗੂ ਕਰਤੀ ਕਿਹੜੇ ਸਾਲ ਇਹ ਅਸਲ ਮੁੱਦੇ ਨੇ ਮੁੱਦਿਆਂ ਤੇ ਨਾ ਅੱਜ ਕੱਲ ਰਾਜਨੀਤੀ ਹੋ ਰਹੀ ਹੈ ਬਦਲ ਕੇ ਇਹੋ ਜਿਹੇ ਮੁੱਦੇ ਜਿੰਨਾ ਬਾਪੂ ਸਾਡੇ ਪੰਜਾਬ ਨੂੰ ਫਾਇਦਾ ਨਹੀਂ ਹੋਣਾ ਨਾ ਸਾਡੇ ਵੀ ਆਉਣ ਵਾਲੀ ਨੌਜਵਾਨੀ ਨੂੰ ਫਾਇਦਾ ਹੋਣਾ ਨਾ ਸਾਡੀ ਸੱਭਾ ਪਰ ਫਾਇਦਾ ਨਾ ਉਹਨਾਂ ਮੁੱਦਿਆਂ ਦੇ ਉੱਤੇ ਹੀ ਲੋਕਾਂ ਨੂੰ ਲਿਜਾਇਆ ਪਿਆ ਉਹ ਕੋਈ 70 ਸਾਲ ਤੋਂ ਉੱਥੇ ਕਹਾਣੀ ਖੜੀ ਆ ਕੇ ਗਲੀਆਂ ਨਾਲ ਨਹੀਂਆਂ ਸੱਤਾਂ ਤੋਂ ਭਿਆਨਕ ਧਮਾਈ ਹੋਈ ਸੋ ਇਸ ਲਈ ਅਸੀਂ ਲਗਾਤਾਰ ਘਰ ਰਹਿ ਕੇ ਵੀ ਹਰ ਥਾਂ ਦੇ ਉੱਤੇ ਜਾ ਕੇ ਬੁੱਲੀ ਲਈ ਪਾਣੀ ਲਈ ਧਰਤੀ ਲਈ ਕਿਸਾਨੀ ਲਈ ਮਜ਼ਦਹਾ ਲਈ ਸਾਡੇ ਜਿਹੜੇ ਦੁਕਾਨਦਾਰ ਭਰਾ ਉਹਨਾਂ ਦੇ ਵੀ ਲਗਾਤਾਰ ਲੜਦੇ ਆ ਰਹੇ ਜਿੰਨੇ ਹੁਣ ਆਪਾਂ ਦੇਖ ਰਹੇ ਆਂ ਸ਼ਹਿਰਿਆਂ ਜਿਲ੍ਹਾਂ ਚੋਂ ਬੈਠੇ ਗੈਂਸਟਰ ਦੁਕਾਨਦਾਰਾਂ ਨੂੰ ਸ਼ਹਿਰਿਆਂ ਤੋਂ ਤਾਕੀ ਦੰਦੇ ਆ ਕਿ ਜਾਨੇ ਲੱਖ ਰੁਪਿਆ ਦੇ ਦੋ ਨਹੀਂ ਤਿਆਰ ਲੋਕ ਕਿੰਨੇ ਬੰਦਿਆਂ ਨੇ ਰਟਣੇ ਸ਼ਹਿਰ ਦੇ ਵਿੱਚ ਇੱਥੇ ਗੋਲੀਆਂ ਵਰਝੀਆਂ ਨੇ ਉਹਨਾਂ ਦਾ ਕੁਲਚਲਾ ਮਾਰਿਆ ਕਿੰਨੇ ਬੰਦਿਆਂ ਦੇ ਇੱਥੇ ਦੁਕਾਨਦਾਰਾਂ ਦੇ ਅੱਗਾ ਲਾਈਆਂ ਨੇ ਗੈਂਸਟਰਾਂ ਨੇ ਇੰਦਰੋਂ ਬੈਠਿਆ ਨੇ ਉਹ ਵੀ ਕਿੰਨਾ ਕਲਚਰ ਕਿੰਨਾ ਵੱਧ ਗਿਆ ਅਗਰ ਉਹ ਬੈਠੇ ਸ਼ਰਿਆੰਤਮ ਜਾਂ ਦੰਦੇ ਨੇ ਬੰਦਾ ਮਾਰ ਕੇ ਜ਼ਿੰਮੇਵਾਰੀ ਲੈਂਦੇ ਨੇ ਇਹ ਇਹ ਜਿਹੜੇ ਮੁੱਦੇ ਨੇ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਚੋਣਾਂ ਲੜਨੇ ਆ ਇਹਦੇ ਆਧਾਰ ਦੇ ਉੱਤੇ ਅਸੀਂ ਮਾਨ ਸਾਹਿਬ ਨੇ ਸਾਡਾ ਸਮਰਥਨ ਕੀਤਾ ਸਾਡਾ ਸਾਥ ਦਿੱਤਾ ਸਾਡੇ ਨਾਲ ਆਏ ਅਸੀਂ ਹਮੇਸ਼ਾ ਮਾਨ ਸਾਹਿਬ ਦੇ ਨਾਲ ਸਰੂਰ ਤੋਂ ਪਹਿਲਾਂ ਵੀ ਚਾਣ ਨੂੰ ਖੜੇ ਸੀ ਜਿਮਨੀ ਚੋਣ ਹੋਈ ਤਾਂ ਵੀ ਉਸ ਦਿਨ ਮਾਨ ਸਾਹਿਬ ਦੇ ਨਾਲ ਸੀ ਮਹੀਨਾ ਸਵਾ ਮਹੀਨਾ ਡੇਢ ਮਹੀਨਾ ਉੱਤੇ ਪਹੁੰਚਾ ਕੀਤਾ ਅੱਜ ਵੀ ਇੱਥੇ ਮਾਨਸਾ ਨੂੰ ਸੰਬੋਧਨ ਸਾਡੀ ਲੋੜ ਹੋਊਗੀ ਅਸੀਂ ਵੀ ਜਾਵਾਂਗੇ ਤੇ ਮਾਨਸਾ ਤੋਂ ਸੂਚੀ ਉਹਨਾਂ ਦੀ ਜਿਹੜੀ ਪਾਰਟੀ ਹੈ ਉਹਨਾਂ ਦਾ ਜੱਤੀਪੰਦ ਢਾਂਚਾ ਉਹਨਾਂ ਦੇ ਜਿੰਨੇ ਮੈਂਬਰ ਨੇ ਉਹ ਸਾਰੇ ਹਰ ਪੱਖ ਤੋਂ ਸਾਰੇ ਨਾਲ ਦੇਖੋ ਕੰਸਟਿਟੂਐਂਸੀ ਸਪੈਸੀਫਿਕ ਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਲੱਖ ਸਦਾਨਾ ਨੂੰ ਦੋਸਤੋ ਬਠਿੰਡਾ ਤੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ ਤੁਸੀਂ ਦੋਸਤੋ ਇਸ ਫੈਸਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਬਤਵੱਤ ਸ਼ੇਅਰ ਕਰ ਦਿਓ ਬਾਕੀ ਦੋਸਤੋ ਜੇ ਤੁਸੀਂ ਸਾਡੇ YouTube ਚੈਨਲ Max TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਗਰੇਡ ਸਬਸਕ੍ਰਾਈਬਰ ਦੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲਟ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਜੀ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ